ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel GurSikh Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ, ਚੜ੍ਹਦੀ ਕਲਾ 'ਚ ਹੋਵੋਗੇ। ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ। ਜਿਵੇਂ ਸਵੇਰ ਦੀ ਸ਼ੁਰੂਆਤ ਹੁੰਦੀ ਆ ਇੱਕ ਚਾਹ ਦੇ ਨਾਲ, ਇਹ ਤਾਂ ਪੰਜਾਬੀਆਂ ਦੀ ਖਾਸੀਅਤ ਆ ਬਈ ਜਦੋਂ ਤੱਕ ਉਦੋਂ ਤੱਕ ਸੁਸਤੀ ਨਹੀਂ ਰਹਿੰਦੀ ਜਦੋਂ ਤੱਕ ਅਸੀਂ ਚਾਹ ਦੀ ਪਿਆਲੀ ਨਹੀਂ ਪੀ ਲੈਂਦੇ। ਸੋ ਇਸ ਕਰਕੇ ਅੱਜ ਅਸੀਂ ਛੋਟਾ ਜਿਹਾ ਬਲੌਗ ਬਣਾਇਆ। ਤੁਸੀਂ ਟਾਈਟਲ ਵਿੱਚ ਦੇਖ ਹੀ ਲਿਆ ਹੋਣਾ ਕਿ ਬਿਨਾਂ ਖੰਡ ਤੋਂ ਅਸੀਂ ਚਾਹ ਬਣਾਵਾਂਗੇ ਅੱਜ। ਤੇ ਵੀਡੀਓ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਵੀ ਤੁਸੀਂ ਦੇਖਿਆ ਹੋਣਾ ਵੀ ਲਿਖਿਆ ਸੀਗਾ ਵੀ ਬਿਨਾਂ ਖੰਡ ਤੋਂ ਅਸੀਂ ਅੱਜ ਚਾਹ ਬਣਾਵਾਂਗੇ। ਜੀ ਹਾਂ, ਅੱਜ ਅਸੀਂ ਬਿਨਾਂ ਖੰਡ ਤੋਂ ਚਾਹ ਬਣਾਵਾਂਗੇ, ਲੇਕਿਨ ਫਿੱਕੀ ਨਹੀਂ ਹੈਗੀ, ਗੁੜ ਵਾਲੀ ਜ਼ਰੂਰ ਆ। ਤੇ ਕਿਉਂਕਿ ਚਿੱਟੀਆਂ ਚੀਜ਼ਾਂ ਇਹ ਜਿਹੜੀਆਂ ਆ ਤਿੰਨ, ਖੰਡ, ਮੈਦਾ, ਲੂਣ, ਇਹ ਤਾਂ ਸਾਨੂੰ ਘਰਾਂ ਦੇ ਵਿੱਚ ਵਰਤਣੀਆਂ ਨਹੀਂ ਚਾਹੀਦੀਆਂ। ਸੋ ਇਸ ਕਰਕੇ ਅਸੀਂ ਬਿਨਾਂ ਖੰਡ ਤੋਂ ਚਾਹ ਬਣਾਵਾਂਗੇ। ਗੁੜ ਦੀ ਚਾਹ ਹੋਊਗੀ ਜੀ, ਬਹੁਤ ਸਵਾਦ ਬਣਦੀ ਆ। ਤੁਸੀਂ ਵੀ ਆਪਣੇ ਘਰਾਂ ਵਿੱਚ ਜ਼ਰੂਰ ਟਰਾਈ ਕਰਿਓ। ਉਹਦੇ ਲਈ ਕੀ ਕਰਨਾ ਆ, ਤੁਸੀਂ ਪਹਿਲਾਂ ਇੱਕ ਚਾਹ ਦਾ ਪਤੀਲਾ ਲੈਣਾ, ਉਸ ਨੂੰ ਪਾਣੀ ਦੇ ਨਾਲ ਸਾਫ਼ ਕਰ ਲੈਣਾ। ਸਾਫ਼ ਕਰਕੇ ਫਿਰ ਥੋੜ੍ਹਾ ਜਿਹਾ ਪਾਣੀ ਲੈਣਾ। ਮੈਂ ਥੋੜ੍ਹਾ ਜਿਹਾ ਹੀ ਪਾਣੀ ਲਿਆ ਸੀ ਕਿਉਂਕਿ ਦੋ ਕੱਪ ਬਣਾਉਣੇ ਸੀਗੇ ਨਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਾਣੀ ਲਿਆ। ਪਾਣੀ ਲੈ ਕੇ ਉਸ ਦੇ ਵਿੱਚ ਚਾਹ ਦਾ ਮਸਾਲਾ, ਥੋੜ੍ਹੀ ਜਿਹੀ ਜਵੈਣ ਪਾ ਦੇਣੀ, ਕਿਉਂਕਿ ਮੈਨੂੰ ਜਵੈਣ ਦਾ ਫਲੇਵਰ ਬਹੁਤ ਜ਼ਿਆਦਾ ਪਸੰਦ ਆ ਚਾਹ ਦੇ ਵਿੱਚ। ਇਸ ਕਰਕੇ ਨਾ ਅਸੀਂ ਜਿੱਥੇ ਮਰਜ਼ੀ ਘੁੰਮ ਲਈਏ, ਜਿੱਥੇ ਮਰਜ਼ੀ ਤੁਸੀਂ ਚਲੇ ਜਾਓ ਖਾਣ ਪੀਣ, ਵੱਡੇ ਵੱਡੇ ਹੋਟਲਾਂ 'ਤੇ ਚਲੇ ਜਾਓ, ਲੇਕਿਨ ਜਦੋਂ ਤੱਕ ਘਰ ਆ ਕੇ ਚਾਹ ਦੀ ਪਿਆਲੀ ਨਹੀਂ ਪੀ ਲੈਂਦੇ ਉਦੋਂ ਤੱਕ ਥਕਾਵਟ ਨਹੀਂ ਉਤਰਦੀ। ਸੱਚ ਹੈ, ਇਹ ਤਾਂ ਮੰਨਣਾ ਹੀ ਪਊਗਾ ਨਾ। ਚਲੋ ਜੀ, ਇਹਨਾਂ ਗੱਲਾਂ ਬਾਤਾਂ ਦੇ ਨਾਲ ਹੀ ਸਾਡੀ ਚਾਹ ਬਣ ਬਣ ਗਈ ਆ ਜੀ। ਹੁਣ ਮੈਂ ਅੱਧਾ ਕੱਪ ਦੁੱਧ ਦਾ ਲਿਆ ਵਾ, ਕਿਉਂਕਿ ਦੋ ਕੱਪ ਹੀ ਬਣਾਉਣੇ ਸੀਗੇ। ਥੋੜ੍ਹਾ ਜਿਹਾ ਪਾਣੀ ਇੰਨਾ ਕੁ ਲਿਆ ਸੀ ਕਿ ਮਿੱਠਾ ਘੁਲ ਜਾਵੇ। ਇਸ ਕਰਕੇ ਹੁਣ ਮੈਂ ਅੱਧਾ ਕੱਪ ਲਿਆ ਪਾਣੀ ਦਾ, ਸੋਰੀ ਦੁੱਧ ਦਾ। ਇਹ ਇਹਨੂੰ ਹੁਣ ਚਾਹ ਬਣ ਗਈ ਸਾਡੀ ਗੱਲਾਂ ਬਾਤਾਂ ਦੇ ਨਾਲ। ਹੁਣ ਅਸੀਂ ਵਿੱਚ ਪਾਵਾਂਗੇ ਦੁੱਧ। ਤੁਸੀਂ ਚਾਹ ਜ਼ਰੂਰ ਟਰਾਈ ਕਰਕੇ ਦੇਖਿਓ, ਤੁਹਾਨੂੰ ਚਾਹ ਬਹੁਤ ਜ਼ਿਆਦਾ ਪਸੰਦ ਆਏਗੀ, ਕਿਉਂਕਿ ਹੁਣ ਮੂਹਰੇ ਦੁਸਹਿਰੇ ਦੀਵਾਲੀਆਂ ਵੀ ਆ ਗਏ ਆ, ਕੰਮਾਂ ਦੀ ਬਣ ਜਾਣੀ ਆ ਰੇਲ। ਸੋ ਇਸ ਕਰਕੇ ਇਹ ਹੁੰਦਾ ਆ ਵੀ ਜਿੰਨਾ ਬੰਦਾ ਮਰਜ਼ੀ ਥੱਕ ਟੁੱਟ ਜਾਵੇ, ਵੀ ਚਾਹ ਦੀ ਪਿਆਲੀ ਜਦੋਂ ਆ ਜਾਂਦੀ ਹੈ ਨਾ ਮੂਹਰੇ, ਫਿਰ ਤਾਂ ਬਸ ਐਂ ਆ, ਕੰਮ ਹੋਵੇ ਚਾਹੇ ਕੰਮ ਦਾ ਬਾਪ ਹੋਵੇ, ਫਿਰ ਤਾਂ ਬਸ ਐਂ ਕੰਮ ਹੁੰਦੇ ਆ ਨਾ ਵੀ ਛੱਡ ਦੋ ਗੱਲਾਂ। ਲਓ ਜੀ, ਸਾਡੀ ਚਾਹ ਬਣ ਗਈ ਆ। ਹੁਣ ਇਹਨੂੰ ਤੁਸੀਂ ਕੀ ਕਰਨਾ ਵਾ, ਮਤਲਬ ਇੱਕ ਦੋ ਉਬਾਲੀਆਂ ਦੇ ਜਦੋਂ ਚਾਹ ਪੱਤੀ ਪਾ ਦੇਣੀ ਹੈ ਤੁਸੀਂ, ਨਾਲੇ ਦੁੱਧ ਨਹੀਂ ਪਾਉਣਾ ਹੈਗਾ, ਸੋਰੀ ਰਿਝਾਉਣਾ ਨਹੀਂ ਹੈਗਾ ਤੁਸੀਂ ਉਹਨੂੰ। ਚਾਹ ਪੱਤੀ ਪਾ ਕੇ ਬਸ ਕੁਝ ਸਮੇਂ ਬਾਅਦ ਹੀ ਜਦੇ ਨਾਲ ਹੀ ਦੁੱਧ ਪਾ ਦੇਣਾ ਉਹਨੂੰ। ਇੰਨੀ ਜ਼ਿਆਦਾ ਟੇਸਟੀ ਔਰ ਸਵਾਦ ਚਾਹ ਬਣਦੀ ਹੈ ਨਾ, ਤੁਸੀਂ ਛੱਡ ਦੋ ਗੱਲਾਂ। ਅਤੇ ਫਿਰ ਚਾਹ ਪੱਤੀ ਪਾਉਣ ਤੋਂ ਬਾਅਦ ਜਦੋਂ ਤੁਸੀਂ ਦੁੱਧ ਪਾ ਦੇਣਾ ਨਾਲ, ਫਿਰ ਤੁਸੀਂ ਬਾਅਦ ਵਿੱਚ ਦੋ ਉਬਾਲੇ ਉਹਨੂੰ ਦੋ ਜ਼ਰੂਰ ਦੇਣੇ ਆ। ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਚਾਹ ਬਣਦੀ ਆ। ਇਹ ਸੀਗਾ ਅੱਜ ਦਾ ਸਾਡਾ ਬਲੌਗ। ਤੁਹਾਨੂੰ ਇਹ ਵਲੌਗ ਕਿਵੇਂ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਥੇ ਹੀ ਇਸ ਬਲੌਗ ਦੀ ਸਮਾਪਤੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।